ਬੋਇਨਦਵਾਲ ਸਾਹ ਫਾਟਕਾਂ ਦੇ ਉੱਤੇ ਇੱਕ ਤਰੀਕ ਨੂੰ ਗੁਰਪ੍ਰੀਤ ਸਿੰਘ ਜਿਹੜਾ ਗੁਰ ਗੋਪੀ ਜਿਹੜਾ ਆਪ ਵਰਕਰ ਸੀਗਾ ਉਹਦਾ ਮਰਡਰ ਹੋਇਆ ਸੀਗਾ ਔਰ ਉਹ ਟੋਟਲੀ ਬਲਾਈਂਡ ਮਰਡਰ ਸੀ ਪਰ ਅੱਜ 15-20 ਦਿਨ ਦੀ ਜਿਹੜੀ ਅੰਤਖ ਮਿਹਨਤ ਸੀ ਜੀਏ ਸਟਾਫ ਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਜ਼ਾਰ ਤੋਂ ਉੱਤੇ ਕੈਮਰਿਆਂ ਦੀ ਫੁਟੇਜ ਖੋਲਣ ਤੋਂ ਬਾਅਦ ਇਹ ਪਿੰਨਪੁਆਇੰਟ ਕਰ ਲਏ ਸੀਗੇ ਕਿ ਕਿਹੜੇ ਅਕਿਊਜ਼ਡ ਹੈਗੇ ਆ ਜਿਨ੍ਹਾਂ ਚੋਂ ਇੱਕ ਨੂੰ ਅੱਜ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਆ ਅਰਸ਼ਦੀਪ ਸਿੰਘ ਐਡੀਐਸ ਅਰਸ਼ ਦੇਤੇ 379 ਬੀ ਦਾ ਖੋਦ ਆ ਇੱਕ ਪਰਚਾ ਪਹਿਲੇ ਹੈਗਾ ਇਹਦੇ ਨਾਲ ਮੇਨ ਜਿਹੜਾ ਹੋਰ ਦੋਸ਼ੀ ਹੈਗਾ ਉਹ ਵਿਕਰਮ ਸਰਸਿੰਗ ਏਲੀਅਸ ਵਿੱਕੀ ਹੈ ਜਿਹਦੇ ਖਿਲਾਫ 11 ਪਰਚੇ ਦਰਜ ਹੈ ਔਰ ਵਕ ਵਕ ਜੇਲ੍ਹਾਂ ਚੋਂ ਜੀ ਸਜ਼ਾ ਕੱਟ ਚੁੱਕਿਆ ਉਹ ਬਾਹਰ ਹੈ ਔਰ ਦੋਨੋਂ ਚੜੇ ਵੈਪਨ ਹੈਗੇ ਆ ਕ੍ਰਾਈਮ ਚ ਯੂਜ਼ ਹੋਏ ਉਹ ਵਿੱਕੀ ਕੋਲ ਹੈ ਔਰ ਜਿਹੜੀ ਸਵਿਫਟ ਗੱਡੀ ਵੀ ਯੂਜ਼ ਹੋਈ ਸੀ ਉਹ ਵੀ ਉਹਦੇ ਵਿੱਕੀ ਕੋਲ ਹੈ ਔਰ ਜਿਸ ਗੱਡੀ ਤੇ ਇਹ ਜਿਹੜਾ ਅਸ਼ਦੀਪ ਹੈਗਾ ਇਹ ਸੋਰਸਿੰਗ ਪਿੰਡ ਤੋਂ ਬਿਲੋਂਗ ਕਰਦਾ ਔਰ ਵਿੱਕੀ ਵੀ ਜਿਹੜਾ ਸੋਰਸਿੰਗ ਪਿੰਡ ਤੋਂ ਬਿਲੋਂਗ ਕਰਦਾ ਵਿੱਕੀ ਦੀ ਪਹਿਲੇ ਜਿਹੜੀ ਨਿਆਰੀ ਦੋਸਤੀ ਸੀ ਉਹਦੇ ਭਰਾ ਨਾਲ ਸੀਗੀ ਫਿਰ ਇਹਦੇ ਨਾਲ ਪੈ ਗਈ ਔਰ ਇਹ ਦੋਨੋਂ ਤਕਰੀਬਨ ਇਕੱਠੇ ਹੀ ਹੁੰਦੇ ਸੀਗੇ ਤੇ ਇਹ ਸਵੇਰੇ ਆਪਣੀ ਆਲਟੋ ਗੱਡੀ ਦੇ ਉੱਤੇ ਉੱਥੇ ਜਾਂਦਾ ਅੰਮ੍ਰਿਤਸਰ ਔਰ ਉੱਥੋਂ ਇਹ ਇਕੱਠੇ ਨਿਕਲਦੇ ਆ ਦੋ ਮੁੰਡੇ ਜਿਹੜੇ ਵਿੱਕੀ ਨੇ ਹੋਰ ਬੁਲਾਏ ਸੀ ਉਹ ਫਰੂਜ਼ਪੁਰ ਨੂੰ ਬਿਲੋਂਗ ਕਰਦੇ ਆ ਜਿਹਦੇ ਵਿੱਚ ਜਿਨ੍ਹਾਂ ਦੇ ਛੋਟੇ ਨਾਂ ਇਹਨੂੰ ਪਤਾ ਹੈ ਇੱਕ ਦਾ ਨਾਂ ਦੀਪੂ ਹੈ ਇੱਕ ਦਾ ਨਾਂ ਮਾਸ਼ੂਗਰ ਤੇ ਉਹ ਜਦੋਂ ਵਿੱਕੀ ਫੜਾ ਜਾਂਦਾ ਤਾਂ ਅਗਲੇ ਡਿਟੇਲ ਮਿਲਦੀ ਹੈਗੀ ਇਹਨੂੰ ਅੱਜ ਗਈ ਪੂਈ ਦੇ ਉੱਤੇ ਨੋਕੇ ਦੇ ਉੱਤੇ ਰੌਂਡ ਅਪ ਕੀਤਾ ਗਿਆ ਜੀ ਸਰ ਕੋਈ ਨਹੀਂ ਪਤਾ ਵਜਾ ਜਿਹੜੀ ਹੈ ਕਿਸ ਨੂੰ ਪਤਾ ਕਿ ਕਿਉਂ ਮਾਰਿਆ ਕੀ ਕਿਸੇ ਦੇ ਕਹਿਣ ਤੇ ਮਾਰਿਆ ਜਾਂ ਕੋਈ ਹਾਇਰ ਮੈਨੂੰ ਕੰਟਰੈਕਟ ਕਿਲਿੰਗ ਸੀ ਜਾਂ ਕੋਈ ਆਪਦੀ ਰੰਜਿਸ਼ ਸੀਗੀ